ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਪਾਂ ਆਪਣੇ Punjabi Talks channel ਉੱਤੇ ਮਹਾਰਾਜਾ ਦਲੀਪ ਸਿੰਘ ਜੀ ਦੇ ਇਤਿਹਾਸ ਬਾਰੇ ਵੀਡੀਓ ਅਪਲੋਡ ਕਰ ਚੁੱਕੇ ਹਾਂ, ਜਿਨ੍ਹਾਂ ਵਿੱਚ ਆਪਾਂ ਗੱਲ ਕਰੀ ਹੈ ਕਿ ਮਹਾਰਾਜਾ ਦਲੀਪ ਸਿੰਘ ਜੀ ਇੰਗਲੈਂਡ ਕਿਵੇਂ ਰਵਾਨਗੀ ਕੀਤੀ ਉਹਨਾਂ ਨੇ ਤੇ ਉਹ ਆਪਣੀ ਮਾਂ ਦੇ ਨਾਲ ਮਿਲਾਪ ਕਿਵੇਂ ਹੋਇਆ ਤੇ ਉਹਨਾਂ ਨੇ ਆਪਣੇ ਕੇਸ ਕਿਉਂ ਕਟਵਾਏ ਸਨ, ਤੇ ਇਹ ਸਾਰਾ ਇਤਿਹਾਸ ਆਪਾਂ ਆਪਣੇ ਪਹਿਲੀਆਂ ਵੀਡੀਓ ਵਿੱਚ ਦੱਸ ਚੁੱਕੇ ਹਾਂ। ਜੇ ਤੁਹਾਨੂੰ ਉਹਨਾਂ ਵਿੱਚ ਕੋਈ ਗਲਤੀ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਆਪਣੇ ਚੈਨਲ ਨੂੰ ਸ਼ੇਅਰ ਐਂਡ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਅੱਜ ਆਪਾਂ ਗੱਲ ਕਰਾਂਗੇ ਅਦਨ ਵਿਖੇ ਅੰਮ੍ਰਿਤ ਛਕਣਾ ਤੇ ਸਿੱਖ ਧਰਮ ਵਿੱਚ ਵਾਪਸੀ ਕਰਨਾ। ਜਿਵੇਂ ਵੀ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਆਪਣੇ ਕੇਸ ਵਗੈਰਾ ਰੱਖ ਲਏ ਸੀ ਤਾਂ ਉਸ ਤੋਂ ਬਾਅਦ ਉਹਨਾਂ ਨੇ ਸਿੱਖ ਧਰਮ ਨੂੰ ਪੂਰੀ ਚੰਗੀ ਤਰ੍ਹਾਂ ਅਪਣਾ ਲਿਆ ਸੀ ਤੇ ਉਹਨਾਂ ਨੇ ਅੰਮ੍ਰਿਤ ਛਕ ਲਿਆ ਸੀ। ਇਸ ਗੱਲ ਦੀ ਅੱਜ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ। ਹਾਂਜੀ, ਜਿਵੇਂ ਕਿ 31 ਮਾਰਚ 1886 ਨੂੰ ਮਹਾਰਾਜਾ ਦਲੀਪ ਸਿੰਘ ਜੀ ਲੰਡਨ ਤੋਂ ਭਾਰਤ ਲਈ ਜਹਾਜ਼ ਵਿੱਚ ਸਵਾਰ ਹੋ ਗਏ ਸਨ। ਉਹ ਭਾਰਤ ਆਏ ਸੀ 31 ਮਾਰਚ ਨੂੰ 1886 ਈਸਵੀ ਵਿੱਚ। ਮਹਾਰਾਜਾ ਦਲੀਪ ਸਿੰਘ ਜੀ ਦੀ ਵਾਪਸ ਆਉਣ ਦੀ ਖੁਸ਼ੀ ਵਿੱਚ ਜਿਹੜੇ ਲੋਕ ਭਾਰਤ ਦੇ ਲੋਕ ਸੀ, ਉਹ ਬਹੁਤ ਖੁਸ਼ ਸਨ ਤੇ ਉਹਨਾਂ ਤੋਂ ਇਹ ਚਾਅ ਨਹੀਂ ਚੱਕਿਆ ਜਾਂਦਾ ਸੀ ਕਿ ਮਹਾਰਾਜਾ ਦਲੀਪ ਸਿੰਘ ਜੀ ਵਾਪਸ ਭਾਰਤ ਵਿੱਚ ਆ ਰਹੇ ਹਨ ਤੇ ਉਹ ਬਹੁਤ ਹੀ ਖੁਸ਼ੀ ਨਾਲ ਸਾਰੇ ਕੰਮ ਕਰ ਰਹੇ ਸਨ ਤੇ ਦੌੜ ਭੱਜ ਵਿੱਚ ਲੱਗੇ ਹੋਏ ਸਨ। ਉਹਨਾਂ ਵਿੱਚ ਬੜਾ ਉਤਸ਼ਾਹ ਪੈਦਾ ਹੋਇਆ ਸੀ ਕਿ ਮਹਾਰਾਜਾ ਦਲੀਪ ਸਿੰਘ ਜੀ ਇਸ ਧਰਤੀ ਤੇ ਆ ਰਹੇ ਹਨ। ਪਰ ਪੰਜਾਬ ਦੇ ਪੰਥ ਦੇ ਦੋਖੀਆਂ ਨੂੰ ਇਹ ਗੱਲ ਮਨਜ਼ੂਰ ਨਹੀਂ ਸੀ ਕਿ ਜੋ ਮਹਾਰਾਜਾ ਦਲੀਪ ਸਿੰਘ ਜੀ ਆ, ਉਹ ਭਾਰਤ ਵਿੱਚ ਆ ਰਹੇ ਹਨ, ਤਾਂ ਉਹ ਇਸ ਦੇ ਵਿਰੁੱਧ ਸਨ ਕਿ ਮਹਾਰਾਜਾ ਦਲੀਪ ਸਿੰਘ ਜੀ ਇੱਥੇ ਕਿਉਂ ਆ ਰਹੇ ਹਨ। ਤਾਂ ਉਹਨਾਂ ਨੇ ਸਰਕਾਰ ਅੱਗੇ ਝੂਠੀਆਂ ਤੇ ਸੱਚੀਆਂ ਖਬਰਾਂ ਮਹਾਰਾਜਾ ਦਲੀਪ ਸਿੰਘ ਜੀ ਦੇ ਵਿਰੁੱਧ ਕੀਤੀਆਂ। ਤੇ ਉੱਧਰੋਂ ਜਦੋਂ ਮਹਾਰਾਜਾ ਦਲੀਪ ਸਿੰਘ ਜੀ ਅਦਨ ਵਿੱਚ ਪਹੁੰਚੇ ਤਾਂ ਉੱਥੇ ਉਹਨਾਂ ਦਾ ਫੌਜੀਆਂ ਨੇ ਬਹੁਤ ਹੀ ਚੰਗੇ ਸੁਭਾਅ, ਚੰਗੇ ਢੰਗ ਨਾਲ ਸਵਾਗਤ ਕੀਤਾ ਤੇ ਉੱਥੇ ਉਹ ਬਹੁਤ ਖੁਸ਼ ਹੋਏ। ਤੇ ਜਦੋਂ ਮਹਾਰਾਜਾ ਦਲੀਪ ਸਿੰਘ ਜੀ ਅਦਨ ਦੀ ਧਰਤੀ ਤੇ ਪੁੱਜੇ ਤਾਂ ਉੱਥੋਂ ਹੀ ਉਹਨਾਂ ਨੂੰ ਵਾਪਸ ਜਾਣ ਦਾ ਹੁਕਮ ਦੇ ਦਿੱਤਾ। ਤਾਂ ਮਹਾਰਾਜਾ ਦਲੀਪ ਸਿੰਘ ਜੀ ਨੂੰ ਇਹ ਗੱਲ ਬਹੁਤ ਬੁਰੀ ਲੱਗੀ, ਤਾਂ ਉਹਨਾਂ ਨੇ ਅੰਗਰੇਜ਼ ਸਰਕਾਰ ਅੱਗੇ ਇਸ ਦਾ ਪੂਰਾ ਰੋਸ ਪ੍ਰਗਟ ਕੀਤਾ ਤੇ ਉਹਨਾਂ ਨੂੰ ਜੋ ਉਹ ਉਹਨਾਂ ਦਾ ਖਰਚਾ ਦੇ ਰਹੇ ਸਨ, ਤਾਂ ਉਹਨਾਂ ਨੇ ਉਹ ਵੀ ਲੈਣ ਤੋਂ ਇਨਕਾਰ ਕਰ ਦਿੱਤਾ। ਤੇ ਫਿਰ ਉਸ ਤੋਂ ਬਾਅਦ 3 ਜੂਨ 1886 ਨੂੰ ਅਦਨ ਤੋਂ ਪੈਰਿਸ ਜਾਣ ਤੋਂ ਪਹਿਲਾਂ ਹੀ ਮਹਾਰਾਜਾ ਦਲੀਪ ਸਿੰਘ ਜੀ ਨੇ ਉੱਥੇ ਅੰਮ੍ਰਿਤ ਛਕਿਆ ਤੇ ਉੱਥੇ ਉਹਨਾਂ ਨੂੰ ਅੰਮ੍ਰਿਤ ਛਕਾਇਆ ਸੀ ਸਰਦਾਰ ਠਾਕੁਰ ਸਿੰਘ ਸਾਂਧੇਵਾਲੀਆ, ਸਰਦਾਰ ਰੂੜ ਸਿੰਘ, ਭਾਈ ਪ੍ਰਤਾਪ ਸਿੰਘ ਤੇ ਦੋ ਹੋਰ ਸਾਥੀ ਸਨ। ਉਹਨਾਂ ਨੇ ਮਹਾਰਾਜਾ ਦਲੀਪ ਸਿੰਘ ਜੀ ਨੂੰ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਵਾਈ ਸੀ। ਹੁਣ ਮਹਾਰਾਜਾ ਦਲੀਪ ਸਿੰਘ ਜੀ ਫਰਾਂਸ ਵਿੱਚ ਹੀ ਰਹਿ ਕੇ ਆਪਣੇ ਹੱਕਾਂ ਦੀ ਲੜਾਈ ਲਈ ਜੂਝ ਰਹੇ ਸਨ। ਉਹ ਆਪਣੇ ਹੱਕ ਦੇ ਲਈ ਪਿੱਛੇ ਨਹੀਂ ਹਟੇ ਸਨ ਤੇ ਉਹ ਉੱਥੇ ਹੀ ਰਹਿ ਕੇ ਆਪਣੇ ਹੱਕਾਂ ਦੀ ਲੜਾਈ ਲਈ ਪੂਰੀ ਤਰ੍ਹਾਂ ਲੜ ਰਹੇ ਸਨ। ਉਸਨੇ ਰੂਸ ਤੋਂ ਹੋਰ ਮੁਲਕਾਂ ਦੇ ਸਰਬਰਾਹਾਂ ਨਾਲ ਵੀ ਰਾਬਤਾ ਕਾਇਮ ਕੀਤਾ ਤੇ ਰੂਸ ਤੇ ਹੋਰ ਦੇਸਾਂ ਵਿੱਚ ਵੀ ਕਾਜ ਲਈ ਆਪ ਮਹਾਰਾਜਾ ਦਲੀਪ ਸਿੰਘ ਜੀ ਜਾਇਆ ਕਰਦੇ ਸਨ। ਆਪਣੇ ਪਿਆਰੇ ਵਤਨ ਵਾਸੀਆਂ ਨੂੰ ਵੀ ਮਹਾਰਾਜਾ ਦਲੀਪ ਸਿੰਘ ਜੀ ਨੇ ਰਾਬਤਾ ਪਾਇਆ, ਉਹਨਾਂ ਨੂੰ ਵੀ ਚਿੱਠੀਆਂ ਲਿਖੀਆਂ ਕਿ ਉਹ ਵੀ ਇਸ ਲੜਾਈ ਦੇ ਲਈ ਮੇਰੇ ਨਾਲ ਸਾਥ ਦੇਣ। ਤੇ ਮਹਾਰਾਜਾ ਦਲੀਪ ਸਿੰਘ ਜੀ ਨੇ ਚਿੱਠੀ ਵਿੱਚ ਇਹ ਵੀ ਲਿਖਿਆ ਕਿ ਮਹਾਰਾਜਾ ਰਣਜੀਤ ਸਿੰਘ ਨੇ ਚਿੱਠੀ ਵਿੱਚ ਇਹ ਵੀ ਲਿਖਿਆ ਕਿ ਮੈਂ ਹਾਂ ਤਾਂ ਤੁਹਾਡਾ ਆਪਣਾ ਮਾਸ ਤੇ ਲਹੂ। ਤੇ ਮਹਾਰਾਜਾ ਦਲੀਪ ਸਿੰਘ ਜੀ ਨੇ ਭਾਰਤ ਦੇ ਜਿਹੜੇ ਲੋਕ ਸੀ, ਉਹਨਾਂ ਨੂੰ ਵੀ ਇਸ ਲੜਾਈ ਦੇ ਨਾਲ ਹਿੱਸਾ ਦੇ ਲੈਣ ਲਈ, ਮਹਾਰਾਜਾ ਦਲੀਪ ਸਿੰਘ ਜੀ ਦੇ ਨਾਲ ਖੜ੍ਹਨ ਲਈ ਚਿੱਠੀਆਂ ਲਿਖੀਆਂ ਤੇ ਬਹੁਤ ਹੀ ਉਹਨਾਂ ਨੇ ਉਹਨਾਂ ਤੋਂ ਮਦਦ ਮੰਗੀ ਤੇ ਉਹਨਾਂ ਦੀ ਸਹਾਇਤਾ ਲਈ ਮਹਾਰਾਜਾ ਦਲੀਪ ਸਿੰਘ ਜੀ ਆਪ ਜਾਇਆ ਕਰਦੇ ਸਨ। ਤੇ ਫਿਰ ਉਸ ਤੋਂ ਬਾਅਦ ਜਦੋਂ ਠਾਕੁਰ ਸਾਂਧੇਵਾਲੀਆ ਪੂਰੀ ਤਰ੍ਹਾਂ ਮਹਾਰਾਜੇ ਦੇ ਕੰਮ ਵਿੱਚ ਜੁਟ ਗਿਆ, ਉਸਨੇ ਭਾਰਤ ਦੀਆਂ ਕਈ ਰਿਆਸਤਾਂ ਦਾ ਖੁਫੀਆ ਤੌਰ 'ਤੇ ਦੌਰਾ ਕੀਤਾ। ਉਹ ਆਪ ਜਾਇਆ ਕਰਦੇ ਸਨ ਜਦੋਂ ਕਿਸੇ ਕੰਮ ਮਹਾਰਾਜਾ ਰਣਜੀਤ ਸਿੰਘ ਜੀ ਦਾ, ਮਹਾਰਾਜਾ ਦਲੀਪ ਸਿੰਘ ਜੀ ਦਾ ਕੰਮ ਹੋਇਆ ਕਰਦਾ ਸੀ। ਰਾਜਿਆਂ ਨਵਾਬਾਂ, ਜਿਹੜੇ ਰਾਜੇ ਨਵਾਬੇ ਸੀ, ਉਹਨਾਂ ਨਾਲ ਵੀ ਮਹਾਰਾਜਾ ਜਿਹੜਾ ਸਰਦਾਰ ਠਾਕੁਰ ਸਾਂਧੇਵਾਲੀਆ ਸੀ, ਉਸਨੇ ਆਪਣਾ ਰਾਬਤਾ ਕਾਇਮ ਕਰ ਲਿਆ ਸੀ ਤੇ ਉਹਨਾਂ ਤੋਂ ਵੀ ਮਹਾਰਾਜਾ ਦਲੀਪ ਸਿੰਘ ਦੇ ਲਈ ਮਦਦ ਲਈ ਬੇਨਤੀਆਂ ਕੀਤੀਆਂ ਸਨ। ਇੱਕ ਅੰਗਰੇਜ਼ ਫੌਜੀ ਮੇਜਰ ਈਵਨਜ਼ ਨੇ ਪੰਜਾਬ ਦੇ ਇਲਹਾਕ ਤੇ ਮਹਾਰਾਜਾ ਦਲੀਪ ਸਿੰਘ ਜੀ ਦੇ ਬਾਰੇ ਇੱਕ ਪੁਸਤਕ ਲਿਖੀ ਸੀ, ਜਿਸ ਵਿੱਚ ਉਹਨਾਂ ਦਿਨਾਂ ਵਿੱਚ ਲਿਖੀ ਸੀ ਉਹਨਾਂ ਨੇ, ਜਿਸ ਵਿੱਚ ਉਹਨਾਂ ਨੇ ਲਿਖਿਆ, ਉਹਨਾਂ ਨੇ ਅੰਗਰੇਜ਼ਾਂ ਦੀਆਂ ਵਧਨੀਕੀਆਂ ਦਾ ਪਰਦਾਫਾਸ਼ ਕੀਤਾ ਸੀ। ਤੇ ਫਿਰ ਉਹ ਮਹਾਰਾਜਾ ਦਲੀਪ ਸਿੰਘ ਜੀ ਬਾਰੇ ਪੁਸਤਕ ਸੀ। ਤੇ ਫਿਰ ਜੋ ਸਾਂਧੇਵਾਲੀਆ ਸੀ, ਉਸਨੇ ਆਪਣੇ ਸਾਥੀ ਜੋ ਗਿਆਨ ਪ੍ਰਤਾਪ ਸਿੰਘ ਸੀ, ਉਸ ਨੂੰ ਇਸ ਕੰਮ ਵਿੱਚ ਲਾਇਆ ਤੇ ਉਸ ਨੂੰ ਕਿਹਾ ਕਿ ਜੋ ਇਹ ਪੁਸਤਕ ਆ, ਉਹ ਪੰਜਾਬੀ ਉਰਦੂ ਵਿੱਚ ਛਪਾਵੇ ਤੇ ਜਿਹੜੀ ਇਹ ਪੁਸਤਕ ਆ, ਉਹ ਸਾਰੇ ਭਾਰਤ ਵਿੱਚ ਵੰਡ ਦਿੱਤੀ ਜਾਵੇ। ਉਸ ਤੋਂ ਬਾਅਦ ਜਿਹੜਾ ਸਰਦਾਰ ਗਿਆਨੀ ਪ੍ਰਤਾਪ ਸਿੰਘ ਸੀ, ਉਸਨੇ ਇਹ ਪੁਸਤਕ ਪੂਰੇ ਭਾਰਤ ਵਿੱਚ ਵੰਡ ਦਿੱਤੀ ਤੇ ਇਹਨੂੰ ਜੋ ਪੰਜਾਬੀ ਤੇ ਉਰਦੂ ਵਿੱਚ ਛਪਾ ਲਿਆ ਸੀ ਤੇ ਸਾਰੇ ਲੋਕਾਂ ਨੂੰ ਇਹ ਪੁਸਤਕ ਵੰਡੀ। ਉਸ ਤੋਂ ਬਾਅਦ ਜਿਹੜਾ ਠਾਕੁਰ ਸਾਂਧੇਵਾਲੀਆ ਸੀ ਸਰਦਾਰ, ਹੁਣ ਸਰਕਾਰ ਦੀਆਂ ਨਜ਼ਰਾਂ 'ਚ ਬਹੁਤ ਹੀ ਸ਼ੱਕੀ ਤੇ ਖਤਰਨਾਕ ਇਨਸਾਨ ਬਣ ਚੁੱਕਾ ਸੀ। ਜਿਹੜੀ ਅੰਗਰੇਜ਼ਾਂ ਦੀ ਸਰਕਾਰ ਸੀ, ਉਹਨਾਂ ਨੂੰ ਇਹ ਲੱਗਦਾ ਸੀ ਕਿ ਜੋ ਸਾਂਧੇਵਾਲੀਆ ਉਹ ਜੋ ਆਪਣਾ ਆਹ ਸਾਰੀ ਗੱਲਬਾਤ ਆ, ਉਸ ਨੂੰ ਪੂਰਾ ਹੋਣ ਨਹੀਂ ਦਊਗਾ ਤੇ ਉਹ ਮਹਾਰਾਜਾ ਦਲੀਪ ਸਿੰਘ ਜੀ ਦਾ ਪੂਰੀ ਮਦਦ ਕਰ ਰਿਹਾ ਹੈ ਇਸ ਕੰਮ ਦੇ ਵਿੱਚ। ਤਾਂ ਸਰਦਾਰ ਦੀਆਂ ਤੇਜ਼ ਨਜ਼ਰਾਂ ਦੀ ਸਰਕਾਰ ਦੇ ਮੱਥੇ ਤੇ ਤਿਉੜੀਆਂ ਪਾ ਰਹੀਆਂ ਸਨ ਤੇ ਉਹ ਹੁਸ਼ਿਆਰੀ ਦੇ ਨਾਲ ਪੰਜਾਬ ਤੋਂ ਨਿਕਲ ਕੇ ਪਾਂਡੀਚੇਰੀ ਪੁੱਜਣ ਵਿੱਚ ਕਾਮਯਾਬ ਹੋ ਗਿਆ ਸੀ ਸਾਂਧੇਵਾਲੀਆ। ਤੇ ਉਸਨੇ ਇਹ ਵੀ ਆਸ ਰੱਖੀ ਸੀ ਕਿ ਜੋ ਮਹਾਰਾਜਾ ਦਲੀਪ ਸਿੰਘ ਜੀ ਆ, ਉਹ ਵੀ ਫਰਾਂਸ ਦੀ ਮਦਦ ਦੇ ਨਾਲ ਸਾਰੇ ਪ੍ਰਬੰਧ ਕਰਕੇ ਹੌਲੀ ਹੌਲੀ ਪਾਂਡੀਚੇਰੀ ਵਿੱਚ ਪੁੱਜ ਜਾਵੇਗਾ। ਉਸ ਤੋਂ ਬਾਅਦ ਫਿਰ ਜਦੋਂ 6 ਨਵੰਬਰ 1886 ਈਸਵੀ ਵਿੱਚ ਜਿਹੜਾ ਠਾਕੁਰ ਸਾਂਧੇਵਾਲੀਆ ਸੀ, ਉਹ ਪਾਂਡੀਚੇਰੀ ਪੁੱਜ ਗਿਆ ਸੀ, ਤਾਂ ਉੱਥੇ ਉਹਨਾਂ ਨੇ ਆਪਣਾ ਮੁਹਿੰਮ ਸ਼ੁਰੂ ਕਰ ਦਿੱਤਾ ਸੀ। ਆਪਣੇ ਫਰਾਂਸੀ ਦੋਸਤਾਂ ਦੇ ਨਾਲ ਮਦਦ, ਆਪਣੇ ਜਿਹੜੇ ਫਰਾਂਸੀ ਦੋਸਤ ਸੀ, ਉਹਨਾਂ ਦੀ ਮਦਦ ਨਾਲ ਉੱਥੇ ਮਹਾਰਾਜਾ ਦਲੀਪ ਸਿੰਘ ਤੇ ਹੋਰ ਦੇਸ਼ਾਂ ਦੀਆਂ ਹਕੂਮਤਾਂ ਨਾਲ ਰਾਬਤਾ ਕਾਇਮ ਕਰ ਲਿਆ ਸੀ ਤੇ ਇੱਥੋਂ ਉਹਨਾਂ ਨੇ ਖੁਫੀਆ ਤੌਰ ਤੇ ਹੀ ਆਪਣੇ ਵਸੀਲਿਆਂ ਰਾਹੀਂ ਭਾਰਤ ਤੇ ਪੰਜਾਬ ਵਿੱਚ ਆਪਣੇ ਸਾਥੀਆਂ ਨਾਲ ਸੰਪਰਕ ਬਣਾ ਲਿਆ ਸੀ ਤੇ ਉਹ ਉੱਥੋਂ ਵੀ ਪੂਰਾ ਉਹਨਾਂ ਦੇ ਨਾਲ, ਉਹ ਜਿਹੜੇ ਉੱਥੋਂ ਦੇ ਲੋਕ ਸੀ, ਉਹਨਾਂ ਦੀ ਮਦਦ ਦੇ ਨਾਲ ਜੁਟ ਗਏ ਸਨ। ਉਸ ਤੋਂ ਬਾਅਦ ਭਾਈ ਸਾਹਿਬ ਸਿੰਘ, ਜਿਹੜਾ ਸਾਹਿਬ ਗਿਆਨੀ ਪ੍ਰਤਾਪ ਸਿੰਘ ਸੀ, ਉਸਨੇ ਸਾਂਧੇਵਾਲੀਆ ਸਰਦਾਰ ਦਾ ਸੀ ਜਿਹੜਾ ਭਰੋਸੇਯੋਗ ਮੁਲਾਜ਼ਮ ਪੋਲੀ ਰਾਮ ਨੂੰ ਉਹਨਾਂ ਨੇ ਗ੍ਰਿਫਤਾਰ ਕਰ ਲਿਆ ਸੀ। ਜਦੋਂ ਉਹਨਾਂ ਨੇ ਪੋਲੀ ਰਾਮ ਨੂੰ ਗ੍ਰਿਫਤਾਰ ਕਰਿਆ ਤਾਂ ਉਹਨਾਂ ਨੂੰ ਐਂ ਸੀ ਵੀ ਜੇ ਅਸੀਂ ਪੋਲੀ ਰਾਮ ਨੂੰ ਗ੍ਰਿਫਤਾਰ ਕਰ ਲਿਆ ਤਾਂ ਇਹ ਇੱਥੇ ਹੀ ਰਹਿ ਜਾਊਗਾ। ਤਾਂ ਜੋ ਫਿਰ ਪੋਲੀ ਰਾਮ ਸੀ, ਉਸਨੇ ਬਹੁਤ ਹੀ ਹੁਸ਼ਿਆਰੀ ਦੇ ਨਾਲ, ਉਸਨੂੰ ਸ਼ਾਹੀ ਕਿਲ੍ਹੇ ਦੇ ਵਿੱਚ ਕੈਦ ਕਰਕੇ ਰੱਖਿਆ ਗਿਆ ਸੀ। ਤਾਂ ਪੋਲੀ ਰਾਮ ਨੇ ਬਹੁਤ ਹੀ ਹੁਸ਼ਿਆਰੀ ਦੇ ਨਾਲ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਤੇ ਉਹ ਬਹੁਤ ਹੀ ਚਲਾਕੀ ਦੇ ਨਾਲ ਉੱਥੋਂ ਭੱਜ ਕੇ ਆ ਗਿਆ ਤੇ ਉਹ ਕਈ ਸਾਲ ਅੰਡਰਗਰਾਊਂਡ ਰਹਿ ਕੇ ਉਸਨੇ ਮਹਾਰਾਜਾ ਦਲੀਪ ਸਿੰਘ ਜੀ ਦੇ ਕੰਮ ਵਿੱਚ ਜੁਟੇ ਰਹੇ।
ਉਧਰ ਮਹਾਰਾਜਾ ਦਲੀਪ ਸਿੰਘ ਜੀ ਨੇ ਸਾਂਧੇਵਾਲੀਆ ਨੂੰ ਆਪਣੇ ਮੁੱਖ ਮੰਤਰੀ ਬਣਾ ਦਿੱਤਾ ਗਿਆ ਸੀ ਤੇ ਹੁਣ ਸਾਂਧੇਵਾਲੀਆ ਸਰਦਾਰ ਪੰਜਾਬ ਦੇ ਸਾਂਧੇਵਾਲੀਆ ਸਰਦਾਰ ਸੀ ਜਿਹੜਾ, ਉਹ ਪੰਜਾਬ ਦੇ ਜਲਾਵਤਨ ਸਰਕਾਰ ਦੇ ਮੁੱਖ ਮੰਤਰੀ ਦੀ ਹੈਸੀਅਤ ਵਿੱਚ ਸਾਰੀ ਮੁਹਿੰਮ ਚਲਾਉਣ ਲੱਗ ਗਿਆ ਸੀ। ਉਹ ਜਿਹੜੇ ਸਾਰੇ ਕੰਮ ਸੀ, ਉਹ ਪੰਜਾਬ ਦੇ ਮੁੱਖ ਮੰਤਰੀ ਦੇ ਅਕੋਰਡਿੰਗ ਉਹ ਸਾਰੇ ਕੰਮ ਪੂਰੀ ਚੰਗੀ ਤਰ੍ਹਾਂ ਨਾਲ ਕਰਨ ਲੱਗ ਗਿਆ ਸੀ। ਤੇ ਇਸ ਦੌਰਾਨ ਭਾਰਤ ਦੇ ਕੁਝ ਕ੍ਰਾਂਤੀਕਾਰੀਆਂ ਨੂੰ ਸਰਦਾਰ ਦੀ ਪਾਂਡੀਚੇਰੀ, ਕੁਝ ਕ੍ਰਾਂਤੀਕਾਰੀਆਂ ਵੀ ਸਰਦਾਰ ਨੂੰ ਪਾਂਡੀਚੇਰੀ ਵਿੱਚ ਹੀ ਮਿਲਦੇ ਹਨ। ਬਾਬਾ ਰਾਮ ਸਿੰਘ ਜੀ ਦੀ ਕੂਕਾ ਲਹਿਰ ਨੇ ਵੀ ਸਰਦਾਰ ਨੂੰ ਪੂਰਾ ਸਮਰਥਨ ਦਿੱਤਾ ਸੀ, ਪਰ ਕਿਸਮਤ ਨੇ ਹਾਰ ਦੇ ਦਿੱਤੀ ਸੀ। ਸਰਦਾਰ ਦੀ ਜਿਹੜਾ ਉਹ ਸੀ ਸਰਦਾਰ ਠਾਕੁਰ ਸਾਂਧੇਵਾਲੀਆ ਸੀ, ਉਸ ਦੀ ਸਿਹਤ ਖਰਾਬ ਹੋਣ ਕਰਕੇ ਉਹ ਕੁਝ ਦਿਨ ਤਾਂ ਬਿਮਾਰ ਰਹੇ, ਪਰ ਕੁਝ ਦਿਨਾਂ ਬਾਅਦੋਂ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। 18 ਅਗਸਤ 1887 ਨੂੰ ਉਹ ਇਹ ਸੰਸਾਰ ਛੱਡ ਕੇ ਚਲੇ ਗਏ ਸੀ ਤੇ ਉਹਨਾਂ ਦਾ ਇਸ ਦਿਨ ਅਕਾਲ ਚਲਾਣਾ ਹੋ ਗਿਆ ਸੀ। ਉਸ ਤੋਂ ਬਾਅਦ ਮਹਾਰਾਜਾ ਦਲੀਪ ਸਿੰਘ ਜੀ ਪੂਰੀ ਤਰ੍ਹਾਂ ਟੁੱਟ ਗਏ ਸਨ, ਕਿਉਂਕਿ ਮਹਾਰਾਜਾ ਦਲੀਪ ਸਿੰਘ ਜੀ ਦਾ ਸਾਥੀ ਸਰਦਾਰ ਠਾਕੁਰ ਸਾਂਧੇਵਾਲੀਆ ਇਸ ਦੇ ਦੁਨੀਆ ਨੂੰ ਛੱਡ ਕੇ ਤੁਰ ਗਿਆ ਸੀ ਤੇ ਉਹਨਾਂ ਦੀ ਮਾਤਾ ਮਹਾਰਾਣੀ ਜਿੰਦ ਕੌਰ ਜੀ ਵੀ ਇਸ ਦੁਨੀਆ ਨੂੰ ਛੱਡ ਕੇ ਤੁਰ ਗਈ ਸੀ। ਤਾਂ ਉਹ ਉੱਥੇ ਇਕੱਲਾ ਰਹਿ ਗਿਆ ਸੀ, ਤਾਂ ਉਹ ਬਹੁਤ ਹੀ ਇਕੱਲਾ ਮਹਿਸੂਸ ਕਰ ਰਿਹਾ ਸੀ, ਤਾਂ ਉਹ ਹੌਲੀ ਹੌਲੀ ਅੰਦਰੋਂ ਟੁੱਟਦਾ ਜਾ ਰਿਹਾ ਸੀ। ਤੇ ਇੱਕ ਗੱਲ ਹੋਰ ਵੀ ਆ, ਤੇ ਮਹਾਰਾਣੀ ਜਿੰਦ ਕੌਰ ਜੀ ਜਦੋਂ ਆਪਣਾ ਸਰੀਰ ਛੱਡ ਗਈ ਸੀ ਤਾਂ ਮਹਾਰਾਣੀ ਜਿੰਦ ਕੌਰ ਦੀ ਇੱਕ ਹੀ ਇੱਕ ਇੱਛਾ ਸੀ ਕਿ ਜੋ ਉਹਨਾਂ ਦਾ ਸੰਸਕਾਰ ਆ ਉਹ ਪੰਜਾਬ ਵਿੱਚ ਕੀਤਾ ਜਾਵੇ, ਕਿਉਂਕਿ ਉਹ ਮਹਾਰਾਜਾ ਦਲੀਪ ਸਿੰਘ ਜੀ ਨਾਲ ਬਲੈਤ ਵਿੱਚ ਰਹਿਣ ਲੱਗ ਗਈ ਸੀ। ਤੇ ਫਿਰ ਹੈ ਨਾ ਜੋ ਮਹਾਰਾਜਾ ਦਲੀਪ ਸਿੰਘ ਜੀ ਨੇ ਇਸ ਜਿਹੜੀ ਅੰਗਰੇਜ਼ ਸਰਕਾਰ ਸੀ ਉਸ ਨੂੰ ਬਹੁਤ ਮਿੰਨਤਾਂ ਤਰਲੇ ਕੀਤੇ ਕਿ ਵੀ ਮੈਨੂੰ ਪੰਜਾਬ ਜਾਣ ਦਿੱਤਾ ਜਾਵੇ, ਪਰ ਜਿਹੜੀ ਅੰਗਰੇਜ਼ ਸਰਕਾਰ ਸੀ ਉਹ ਨਾ ਮੰਨੀ ਤੇ ਮਹਾਰਾਜਾ ਦਲੀਪ ਸਿੰਘ ਜੀ ਨੂੰ ਪੰਜਾਬ ਨਾ ਜਾਣ ਦਿੱਤਾ ਤੇ ਉਸ ਨੂੰ ਮਹਾਰਾਣੀ ਜਿੰਦ ਕੌਰ ਦਾ ਸੰਸਕਾਰ ਉੱਥੇ ਹੀ ਕਰਨਾ ਪਿਆ। ਤੇ ਫਿਰ ਕੁਝ ਚਿਰ ਬਾਅਦ ਮਹਾਰਾਜਾ ਦਲੀਪ ਸਿੰਘ ਜੀ ਨੇ ਜੋ ਉਹਨਾਂ ਦੀ ਰਾਖ ਸੀ ਉਸ ਨੂੰ ਪੰਜਾਬ ਵਿੱਚ ਤੈਰਨ ਦੀ ਇੱਛਾ ਕੀਤੀ, ਤਾਂ ਉਹ ਵੀ ਉਹਨਾਂ ਦੀ ਨਾ ਪੂਰੀ ਹੋਈ ਤੇ ਫਿਰ ਉਹ ਇੱਛਾ ਉਹਨਾਂ ਦੇ ਬੇਟੇ ਨੇ ਪੂਰੀ ਕੀਤੀ ਸੀ। ਜਦੋਂ ਸਰਦਾਰ ਠਾਕੁਰ ਸਾਂਧੇਵਾਲੀਆ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ ਤਾਂ ਮਹਾਰਾਜਾ ਦਲੀਪ ਸਿੰਘ ਜੀ ਪੂਰੀ ਤਰ੍ਹਾਂ ਟੁੱਟ ਗਏ ਸਨ ਤੇ ਉਹ ਵੀ ਕਈ ਸਾਲ ਉਹ ਵੀ ਫਿਰ ਬਿਮਾਰ ਰਹਿਣ ਲੱਗ ਗਏ ਸਨ, ਤਾਂ ਉਹਨਾਂ ਦੀ ਸਿਹਤ ਖਰਾਬ ਹੋਣ ਲੱਗ ਗਈ ਸੀ। ਫਿਰ ਇੱਕ ਦਿਨ ਅਜਿਹਾ ਆਇਆ ਕਿ ਮਹਾਰਾਜਾ ਦਲੀਪ ਸਿੰਘ ਜੀ ਬਹੁਤ ਬਿਮਾਰ ਹੋਏ ਤੇ 22 ਅਕਤੂਬਰ 1893 ਨੂੰ ਪੈਰਿਸ ਹੋਟਲ ਵਿੱਚ ਹੀ ਅਕਾਲ ਚਲਾਣਾ ਕਰ ਗਏ ਸਨ ਤੇ ਉਹਨਾਂ ਦੀ ਦੇਖ ਰੇਖ ਮਹਾਰਾਜਾ ਦਲੀਪ ਸਿੰਘ ਜੀ ਦਾ ਬੇਟਾ ਕਰ ਰਿਹਾ ਸੀ ਉੱਥੇ। ਤੇ 22 ਅਕਤੂਬਰ 1893 ਈਸਵੀ ਨੂੰ ਮਹਾਰਾਜਾ ਦਲੀਪ ਸਿੰਘ ਜੀ ਵੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਸਨ। ਤੇ ਮਹਾਰਾਜਾ ਦਲੀਪ ਸਿੰਘ ਜੀ ਦੇ ਵੀ ਮਨ ਵਿੱਚ ਇਹ ਸੀ ਕਿ ਉਹ ਕਦੇ ਤਾਂ ਆਪਣੇ ਪੰਜਾਬ ਵਾਪਸ ਜਾਣ ਤੇ ਆਪਣੇ ਪੁਰਖਾਂ ਦੀ ਮਿੱਟੀ ਨੂੰ ਸਿਰ ਤੇ ਲਾਉਣ, ਤਾਂ ਉਹ ਉਹਨਾਂ ਦੀ ਇੱਛਾ ਨਾ ਪੂਰੀ ਹੋਈ। ਇਹ ਇੱਛਾ ਨੂੰ ਮਨ ਵਿੱਚ ਲੈ ਕੇ ਹੀ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਧੰਨਵਾਦ।